ਹਾਂਜੀ, ਖਬਰ ਮੋਗਾ ਤੋਂ। ਮੋਗਾ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮੋਗਾ ਦੇ ਵਿੱਚ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਖਬਰ ਮੋਗਾ ਤੋਂ ਹੈ। ਤੇਰਾਂ ਮਾਰਚ ਨੂੰ, ਯਾਨੀ ਕਿ ਕੱਲ ਸ਼ਾਮ ਦੇ ਸਮੇਂ, ਕੁਝ ਅਣਪਛਾਤੇ ਲੋਕਾਂ ਨੇ ਗੋਲੀਆਂ ਚਲਾਈਆਂ ਸਥਾਨਕ ਸਟੇਡੀਅਮ ਰੋਡ ਤੇ। ਇਸ ਗੋਲੀਬਾਰੀ 'ਚ ਇੱਕ ਬੰਦੇ ਦੀ ਮੌਤ ਹੋ ਗਈ। ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਹਸਪਤਾਲ ਪਹੁੰਚਾਇਆ ਸੀ, ਪਰ ਹਸਪਤਾਲ ਦੇ ਵਿੱਚ ਉਸ ਬੰਦੇ ਦੀ ਮੌਤ ਹੋ ਗਈ। ਮੰਗਤ ਰਾਮ ਸਟੇਡੀਅਮ ਤੇ ਗੰਭੀਰ ਹਾਲਤ ਵਿੱਚ ਡਿੱਗ ਪਿਆ ਸੀਗਾ ਇੱਕ ਬੰਦਾ ਗੋਲੀਆਂ ਲਾ ਕੇ। ਨੇੜਲੇ ਲੋਕਾਂ ਦੀ ਮਦਦ ਨਾਲ ਉਹਨੂੰ ਹਸਪਤਾਲ ਇਲਾਜ ਲਈ ਲਿਆਇਆ ਗਿਆ, ਜਿੱਥੇ ਉਹਨੂੰ ਮ੍ਰਿਤਕ ਐਲਾ- ਐਲਾਨ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ। ਇਸ ਘਟਨਾ ਇਸ ਗੋਲੀਬਾਰੀ ਦੌਰਾਨ ਥਾਮਸ ਨਾਂ ਦਾ ਬਾਰਾਂ ਸਾਲਾ ਦੁੱਧ ਢੋਣ ਵਾਲਾ ਬੱਚਾ ਵੀ ਜ਼ਖਮੀ ਹੋ ਗਿਆ। ਐਮਰਜੈਂਸੀ ਸਟਾਫ ਵੱਲੋਂ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਬਾਅਦ ਮਾਮਲੇ ਦੀ ਰਿਪੋਰਟ ਪੁਲਿਸ ਨੂੰ ਕੀਤੀ ਗਈ ਹੈ। ਇੱਕ ਸਲੂਨ ਮਾਲਕ ਵੀ ਸਲੂਨ ਵਾਲਾ ਵੀ ਜ਼ਖਮੀ ਹੋ ਗਿਆ। ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਮੋਗਾ ਨੇ ਦੱਸਿਆ ਕਿ ਬੀਤੇ ਦਿਨ ਹੋਈ ਲੜਾਈ ਝਗੜੇ ਅਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਮੰਗਤ ਰਾਮ, ਜੋ ਕਿ ਸ਼ਿਵ ਸੈਨਾ ਬਾਲ ਠਾਕਰੇ ਦਾ ਆਗੂ ਆ, ਉਹਦੀ ਮੌਤ ਹੋ ਗਈ ਤੇ ਇੱਕ ਸਲੂਨ ਚਾਲਕ ਅਤੇ ਇੱਕ ਬੱਚਾ ਜ਼ਖਮੀ ਹੋ ਗਿਆ। ਪੁਲਿਸ ਇਸ ਮਾਮਲੇ ਵਿੱਚ ਦੋਸ਼ੀਆਂ ਦੀ ਤਲਾਸ਼ ਕਰ ਰਹੀ ਆ। ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ। ਇਹ ਮੋਗਾ ਦੇ ਵਿੱਚ ਵਾਰਦਾਤ ਵਾਪਰੀ ਆ ਕਿ ਸ਼ਿਵ ਸੈਨਾ ਦੇ ਇੱਕ ਮੋਗਾ ਦੇ ਪ੍ਰਧਾਨ ਨੂੰ ਬਾਲ ਠਾਕਰੇ, ਸ਼ਿਵ ਸੈਨਾ ਬਾਲ ਠਾਕਰੇ ਦੇ ਮੰਗਤ ਰਾਮ ਨੂੰ ਗੋਲੀਆਂ ਨਾਲ ਮਾਰ ਦਿੱਤਾ ਗਿਆ। ਪੁਰਾਣੀ ਰੰਜਿਸ਼ ਔਰ ਲੜਾਈ ਝਗੜੇ ਦਾ ਮਾਮਲਾ ਸੀਗਾ। ਇਸ ਨੂੰ ਕਿਸੇ ਹੋਰ ਐਂਗਲ ਤੇ ਨਾ ਜੋੜਿਆ ਜਾਵੇ। ਮੰਗਤ ਰਾਮ ਸ਼ਿਵ ਸੈਨਾ ਬਾਲ ਠਾਕਰੇ ਦਾ ਆਗੂ ਸੀਗਾ, ਜਿਸ ਨੂੰ ਗੋਲੀਆਂ ਮਾਰ ਕੇ ਕੱਲ ਸ਼ਾਮ ਮਾਰ ਦਿੱਤਾ ਗਿਆ। ਧੰਨਵਾਦ।